Employment gazette ਦੇ YouTube channel ਤੇ ਮੈਂ ਤੁਹਾਡਾ ਸਭ ਦਾ ਸਵਾਗਤ ਕਰਦਾ ਜੀ। ਅੱਜ ਫਾਈਨਲੀ ਆਪਾਂ ਤੁਹਾਡੇ ਲਈ ਇੱਕ ਖੁਸ਼ਖਬਰੀ ਲੈ ਕੇ ਆਏ ਹਾਂ ਕਿ ਪੰਜਾਬ ਸਰਕਾਰ ਵੱਲੋਂ ਜੋ ਨੌਕਰੀਆਂ ਦੀ ਸ਼ੁਰੂਆਤ ਕੀਤੀ ਗਈ ਹੈ, ਇਸ ਦੇ ਵਿੱਚ ਸਭ ਤੋਂ ਪਹਿਲਾਂ ਜੋ PSSSB ਦੁਆਰਾ ਇੱਕ ਵੈਕੈਂਸੀਜ਼ ਆਊਟ ਕੀਤੀਆਂ ਗਈਆਂ ਨੇ ਸਹਾਇਕ ਸੁਪਰਡੈਂਟ ਦੀਆਂ। ਇਹ ਜੋ ਵੈਕੈਂਸੀਜ਼ ਨੇ ਡਿਪਾਰਟਮੈਂਟ ਆਫ ਪ੍ਰੀਜ਼ਨ, ਮਤਲਬ ਜੇਲ੍ਹਾਂ ਦੇ ਵਿੱਚ ਜੋ ਹੈ ਵੈਕੈਂਸੀਜ਼ ਕੱਢੀਆਂ ਗਈਆਂ ਨੇ ਇਹ। ਸੋ ਅੱਜ ਆਪਾਂ ਇਹਦੀ ਡਿਟੇਲ ਦੇ ਵਿੱਚ ਗੱਲ ਕਰਾਂਗੇ ਕਿ ਕੀ ਇਹ ਵੈਕੈਂਸੀਆਂ ਨੇ, ਕਿੰਨੀਆਂ ਵੈਕੈਂਸੀਆਂ ਆਈਆਂ ਨੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਜਿੰਨੀਆਂ ਵੀ ਨੋਟੀਫਿਕੇਸ਼ਨ ਨੇ ਪੰਜਾਬ ਸਰਕਾਰ ਦੀਆਂ, ਉਹਨਾਂ ਦਾ ਅਪਡੇਟ ਹੈ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ ਚੱਲਦੇ ਹਾਂ ਜੀ ਅੱਜ ਦੇ ਨੋਟੀਫਿਕੇਸ਼ਨ 'ਤੇ। ਇਹ ਜੋ ਨੋਟੀਫਿਕੇਸ਼ਨ ਹੈ, ਇਹ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ, ਮਤਲਬ ਕਿ ਪੰਜਾਬ ਸਬੋਰਡੀਨੇਟ ਸਿਲੈਕਸ਼ਨ ਬੋਰਡ ਵੱਲੋਂ ਕੱਢਿਆ ਗਿਆ ਜੀ, PSSSB board ਜਿਹਨੂੰ ਕਹਿੰਦੇ ਨੇ। ਸੋ ਇਹ ਜੋ ਇਸ਼ਤਿਹਾਰ ਨੰਬਰ 3 ਆਫ 2020 ਹੈ ਜੀ, ਇਹ ਕਿਹਦੇ ਵੱਲੋਂ ਪੋਸਟਾਂ ਕੱਢੀਆਂ ਗਈਆਂ ਨੇ ਜੀ? ਇਹ ਹੈਗੀਆਂ ਨੇ ਜੀ ਦਫ਼ਤਰ ਵਧੀਕ ਡਾਇਰੈਕਟਰ ਜਨਰਲ ਪੁਲਿਸ ਜੇਲ੍ਹਾਂ ਪੰਜਾਬ chandigarh ਵੱਲੋਂ ਪੋਸਟਾਂ ਕੱਢੀਆਂ ਗਈਆਂ ਨੇ ਜੀ। ਮਤਲਬ ਜੋ ਇਹ ਪੋਸਟਿੰਗ ਹੋਊਗੀ ਇਹ chandigarh ਦੀ, ਇਹ ਡਾਇਰੈਕਟਰ ਜਨਰਲ ਪੁਲਿਸ ਦੇ ਵਧੀਕ ਜੋ ਹੈ ਦਫ਼ਤਰ ਦੇ ਵਿੱਚ ਇਹ ਪੋਸਟਿੰਗ ਦੀ ਮੰਗ ਕੀਤੀ ਗਈ ਹੈ ਜੀ। ਠੀਕ ਹੈ, ਕਿਹੜੀਆਂ ਪੋਸਟਾਂ ਨੇ? ਤਾਂ ਇਹ ਸਹਾਇਕ ਸੁਪਰਡੈਂਟੈਂਟ ਜਾਂ ਫਿਰ ਇਹਨੂੰ ਵੈਲਫੇਅਰ ਅਫਸਰ ਵੀ ਕਿਹਾ ਜਾਂਦਾ, ਇਸ ਤੋਂ ਇਲਾਵਾ ਇਸ ਨੂੰ ਪ੍ਰੋਬੇਸ਼ਨ ਅਫਸਰ ਵੀ ਆਖਿਆ ਜਾਂਦਾ। ਗਰੁੱਪ ਸੀ ਦੀਆਂ ਪੋਸਟਾਂ ਨੇ ਜੀ, ਟੋਟਲ 46 ਪੋਸਟਾਂ ਨੇ ਜਿਨ੍ਹਾਂ ਦੇ ਲਈ ਜੋ ਇਹ ਅਰਜ਼ੀਆਂ ਮੰਗੀਆਂ ਜਾ ਰਹੀਆਂ ਨੇ। ਸੋ ਇਸ ਦੀ ਜੋ ਮਿਨੀਮਮ ਸੈਲਰੀ ਹੈ ਜੀ, ਉਹ ਹੋਊਗੀ ਜੀ 35,400। ਜੋ ਬੇਸਿਕ ਸੈਲਰੀ ਹੋਏਗੀ ਉਹ 35,400 ਹੋਏਗੀ, ਠੀਕ ਹੈ ਜੀ। ਔਰ ਇਹਨਾਂ ਨੂੰ ਜੋ ਭਰਨ ਦੀ ਸ਼ੁਰੂਆਤ ਆ ਉਹ 16/11/2020, ਮਤਲਬ 16 ਨਵੰਬਰ ਤੋਂ ਇਸ ਦੀਆਂ ਜੋ ਆਨਲਾਈਨ ਐਪਲੀਕੇਸ਼ਨ ਉਹ ਸਟਾਰਟ ਹੋ ਜਾਵੇਗੀ ਔਰ ਇਸ ਦੀ ਜੋ ਆਖਰੀ ਮਿਤੀ ਹੋਵੇਗੀ ਉਹ ਹੋ ਗਈ ਜੀ 7 ਦਸੰਬਰ ਸ਼ਾਮ ਦੇ 5 ਵਜੇ ਤੱਕ। ਇਹ ਜੋ ਹੈ ਵੈਬਸਾਈਟ 'ਤੇ ਤੁਸੀਂ ਜਾ ਕੇ ਭਰ ਸਕਦੇ ਹੋ। ਇਹ ਇਹਨਾਂ ਦੀ ਵੈਬਸਾਈਟ ਹੈ ਜੀ, ਤੁਸੀਂ ਜਾ ਕੇ ਇਸ ਨੂੰ ਜੋ ਹੈ ਰੈਗੂਲਰਲੀ ਇਸ ਨੂੰ ਵਿਜ਼ਿਟ ਕਰਕੇ ਦੇਖ ਸਕਦੇ ਹੋ ਕਿ ਔਰ ਇਸ ਦਾ ਜੋ ਡਿਟੇਲ ਨੋਟੀਫਿਕੇਸ਼ਨ ਹੈ ਇਸੇ ਵੈਬਸਾਈਟ ਤੋਂ ਜੋ ਤੁਹਾਨੂੰ ਮਿਲ ਜਾਵੇਗਾ। ਸੋ ਇਹ ਸੀ ਜੀ ਅੱਜ ਦਾ ਨੋਟੀਫਿਕੇਸ਼ਨ। ਸੋ thank you ਜੀ।